ਕਰੋ ਲਾਈਵ ਨੂੰ ਸ਼ੇਅਰ, ਦਿਖਾਉਣੇ ਤੁਹਾਨੂੰ ਫਟਾਫਟ। ਚਲੋ ਕਰਾਂ, ਜੁੜੋ ਲਾਈਵ ਦੇ ਨਾਲ। ਧਨੌਲੇ ਦੀ ਬੱਕਰੀਆਂ ਦੀ ਮੰਡੀ ਹੈ ਇਹ, ਹਰ ਬੁੱਧਵਾਰ ਨੂੰ ਲੱਗਦੀ ਹੈ ਛੰਨਾ ਰੋਡ ਦੇ ਉੱਤੇ। ਆ ਜਾਓ ਕਰਾਂ, ਕਰੋ ਚੈੱਕ, ਕਮੈਂਟ ਕਰਕੇ ਦੱਸ ਦਿਓ ਆਵਾਜ਼ ਸਹੀ ਆ ਰਹੀ ਹੈ। ਕਰੋ ਲਾਈਵ ਨੂੰ ਸ਼ੇਅਰ, ਜਿਹੜੇ ਵੀ ਗੋਟ farming ਦੇ ਨਾਲ ਸੰਬੰਧ ਰੱਖਦੇ ਨੇ ਸਾਡੇ, ਕਰ ਦਿਓ ਲਾਈਵ ਨੂੰ ਸ਼ੇਅਰ ਫਟਾਫਟ। ਦਿਖਾਉਣੇ ਆ ਤੁਹਾਨੂੰ, ਸੌਦੇ ਹੁੰਦੇ ਵੀ ਦਿਖਾਵਾਂਗੇ। ਜੁੜੇ ਰਹੋ ਲਾਈਵ ਦੇ ਨਾਲ। ਕਮੈਂਟ ਕਰਕੇ ਦੱਸਿਓ ਆਵਾਜ਼ ਸਹੀ ਆ ਰਹੀ ਹੈ। ਕਰ ਦਿਓ ਲਾਈਵ ਨੂੰ ਸ਼ੇਅਰ ਕਰ ਦਿਓ। ਇੱਧਰ ਦਿਖਾਉਂਦੇ ਤੁਹਾਨੂੰ, ਇਹ ਕਮੈਂਟ ਕਰਕੇ ਦੱਸ ਦਿਓ ਆਵਾਜ਼ ਸਹੀ ਆ ਰਹੀ ਹੈ ਤੁਹਾਡੇ ਕੋਲੇ। ਆ ਇੱਧਰ ਬੱਕਰੇ ਖੜੇ ਆ। ਇਹ ਛੰਨਾ ਰੋਡ ਤੇ ਲੱਗਦੀ ਹੈ ਮੰਡੀ ਹਰ ਬੁੱਧਵਾਰ ਨੂੰ। ਵੀਰੇ, ਕਿੱਥੋਂ ਆਏ ਆਪਾਂ?
ਠੀਕ ਹੈ।
ਸੇਖਾ।
ਹਾਂਜੀ ਹਾਂਜੀ ਆਪਣੇ।
ਇਹ ਆਪਣੇ ਆ ਪਸ਼ੂ ਇਹ ਆ ਬੱਕਰੇ ਆ ਸਾਰੇ ਆਪਣੇ ਕੋਲੇ?
ਹਾਂਜੀ, ਆ ਦੋ ਬੱਕਰੇ ਨੇ, ਦੋ ਬੱਕਰਾ।
ਇਹਨਾਂ ਦਾ ਕੀ ਮੰਗਦੇ ਬੱਕਰੇ ਦਾ, ਡੱਬੇ ਦਾ?
ਇਹਦਾ ਗਿ- ਡੱਬੇ ਦਾ ਹੀ ਪੱਚੀ ਹਜ਼ਾਰ ਰੁਪਇਆ, ਇਹਦਾ ਗਿਆਰਾਂ ਹਜ਼ਾਰ।
ਇਹਦਾ ਗਿਆਰਾਂ ਹਜ਼ਾਰ। ਦੰਦਾਂ ਦੇ ਕਿਵੇਂ ਆ? ਕਾਲਾ?
ਇਹਦਾ ਦੋ ਦੰਦ ਦਾ ਜੀ, ਆਹ ਖੀਰਾ ਹੀ ਆ।
ਅੱਛਾ, ਕਾਲਾ ਖੀਰਾ, ਇਹ ਦੋ ਦੰਦ ਹੋ ਗਿਆ।
ਹਾਂਜੀ, ਉਹ ਡੱਬਾ ਦੋ ਦੰਦ ਹੈ।
ਇਹ ਬੱਕਰੀਆਂ ਵੀ ਵਿਕਾਊ ਆ?
ਹਾਂਜੀ।
ਉਹ ਤਾਜ਼ੀ ਸੂਈ ਹੈ?
ਹਾਂਜੀ, ਤਾਜ਼ੀ ਸੂਈ।
ਉਹਦਾ ਕੀ ਮੰਗਦੇ ਆ?
ਉਹਦਾ ਪੰਦਰਾਂ ਹਜ਼ਾਰ ਰੁਪਇਆ।
ਉਹਦਾ ਪੰਦਰਾਂ ਹਜ਼ਾਰ। ਇਹਦਾ?
ਇਹਦਾ ਗਿਆਰਾਂ ਹਜ਼ਾਰ।
ਠੀਕ। ਉਹ ਬੱਚਾ ਉਹਦਾ?
ਹਾਂਜੀ, ਉਹਦਾ ਜੀ।
ਬੱਚਾ ਵੀ ਨਾਲ ਹੀ ਦਓਗੇ?
ਹਾਂਜੀ ਹਾਂਜੀ।
ਆਪਣਾ ਮੋਬਾਈਲ ਨੰਬਰ ਬੋਲੀ।
ਨੜਿਨਵੇਂ ਇੱਕ ਛਪੰਜਾ ਜੀ ਸੈਂਤੀ ਪੰਜ ਸੰਤਾਲੀ।
ਹੂੰ ਰਿਪੀਟ ਕਰ ਦੇ।
ਨੜਿਨਵੇਂ ਇੱਕ ਛਪੰਜਾ ਸੈਂਤੀ ਪੰਜ ਸੰਤਾਲੀ।
ਓਕੇ, ਲਓ ਜੀ, ਨੋਟ ਕਰ ਲਓ ਬਾਈ ਦਾ ਨੰਬਰ। ਧਨੌਲੇ ਖੜਿਆ ਬੱਕਰੀਆਂ ਦੀ ਮੰਡੀ ਤੇ। ਹੋਰ ਦਿਖਾਉਣਾ, ਲਾਈਵ ਨੂੰ ਕਰ ਦਿਓ ਸ਼ੇਅਰ ਫਟਾਫਟ ਕਿਰਾ। ਆ ਜਾਓ, ਤੇ ਤੁਸੀਂ ਜੁੜੇ ਰਹੋ ਲਾਈਵ ਦੇ ਨਾਲ। ਆ ਦੇਖੋ, ਕਮੈਂਟ ਕਰ ਦੱਸ ਦਿਓ ਆਵਾਜ਼ ਸਹੀ ਆ ਰਹੀ ਹੈ ਤੁਹਾਡੇ ਕੋਲੇ। ਬਹੁਤ ਭਰ ਗਈ ਮੰਡੀ। ਉਹਦੇ ਚ ਹੋਰ ਦਿਖਾਣਾ, ਲਾਈਵ ਨੂੰ ਸ਼ੇਅਰ ਕਰ ਦਿਓ, ਚਲਦੇ ਚਲਦੇ ਨੂੰ ਦਿਖਾਉਣਾ ਤੁਹਾਨੂੰ।
ਉਹ ਵੀ ਪਾਨਾ ਨਹੀਂ ਪਿਆ।
ਦੇਖੋ ਧਨੌਲਾ ਬੱਕਰੀਆਂ ਦੀ ਮੰਡੀ, ਇੱਧਰ ਦਿਖਾਉਣਾ, ਸ਼ੇਅਰ ਕਰ ਦਿਓ। ਬਹੁਤ ਬੱਕਰੀਆਂ ਆਈਆਂ ਨੇ ਇੱਥੇ, ਸਾਰੀਆਂ ਦਿਖਾਵਾਂਗਾ ਤੁਹਾਨੂੰ।
ਇਹ ਕਾਲੀਏ ਉਹ ਉੱਧਰ ਬੰਨ ਪਰਲੇ ਪਾਸੇ।
ਆਪਾਂ ਕਿੱਥੋਂ ਆਏ ਵੀਰ?
ਢੱਡਰੀਆਂ ਦੇ ਵੀਰੇ।
ਢੱਡਰੀਆਂ ਤੋਂ। ਕਿੰਨੇ ਨਗ ਲੈ ਕੇ ਆਏਗੇ?
ਮੇਰੇ ਲਵੇ ਹੈਗੇ ਵੀਰੇ ਸੱਤ ਅੱਠ ਨਗ।
ਸੱਤ ਅੱਠ ਨਗ।
ਹੂੰ।
ਇਹ ਵਿਕਾਊ ਆ ਸਾਰੇ?
ਹਾਂ, ਇਹ ਸਾਰੇ ਵਿਕਾਊ ਨੇ ਵੀਰੇ।
ਆ ਦਿਖਾਉਂਗੇ ਕਿਵੇਂ ਆ ਇਹ?
ਇਹਦਾ ਬੱਕਰੀ ਹੈ ਵੀਰੇ, ਇਹਦੇ ਨਾ ਬੱਚੇ ਭੁਰ ਗਏ ਐਤਕੀ।
ਓਏ ਹੋਏ,
ਪੰਦਰਾਂ ਕੁ ਦਿਨ ਹੋ ਗਏ ਨਾ ਠੰਡ ਕਰਕੇ ਗੌਰ ਹੋਈ ਨਹੀਂ, ਬਸ ਰਿਸ਼ਤੇਦਾਰ ਦੀ ਸੀ, ਭੁਰ ਗਈ।
ਅੱਛਾ ਅੱਛਾ। ਆ ਇਹ ਕਿਹੜੀ ਬਰੀਡ ਦੀਆਂ ਇਹ?
ਇਹ ਬਰਬਲੀ ਵੀਰੇ, ਬਰਬਲੀ।
ਬਰਬਰੀਆਂ ਨੇ। ਇਹਨਾਂ ਦੀ ਕੀ ਡਿਮਾਂਡ ਹੈ?
ਇਹ
ਬੱਕਰੀਆਂ ਬੱਕਰੇ ਕੀ ਨੇ ਇਹ? ਇੱਕ ਹੈ।
ਤੇ ਦੋ ਬੱਕਰੇ ਨੇ ਵੀਰੇ।
ਅੱਛਾ, ਲਾਲ ਜੀ ਪੱਠ ਹੈ ਇਹ, ਆਹ ਵਾਲੀ।
ਹਾਂ, ਇਹ ਬੱਕਰਾ।
ਇਹ ਬੱਕਰਾ, ਦੋ ਬੱਕਰੀਆਂ ਨੇ।
ਹਾਂ, ਇੱਕ ਇੱਕ ਪਾਠਾ, ਦੋ ਬੱਕਰੇ ਨੇ।
ਓਕੇ, ਇੱਕ ਪੱਠ ਹੈ।
ਹਾਂ ਜੀ।
ਸਾਰਿਆਂ ਦੇ ਇੱਕੋ ਰੇਟ ਹੈ?
ਹਾਂ ਹਾਂ, ਇੱਕ ਹੀ ਰੇਟ।
ਠੀਕ। ਆਹ ਵਾਲੀ ਕਾਲੀ ਜੀ, ਇਹ ਗੱਭਣ ਹੈ, ਦੁੱਧ ਦਿੰਦੀ ਹੈ?
ਇਹ ਤਿੰਨ ਮਹੀਨਿਆਂ ਦੀ ਗੱਭਣ ਆ ਵੀਰੇ। ਹਾਂਜੀ। ਅਹ ਦੁੱਧ ਤਾਂ ਗਲਾਸ ਕੀ ਦਿੰਦੀ ਆ ਵੀਰੇ ਹੁਣ।
ਚਲੋ, ਦੰਦਾਂ ਦੀ ਕਿਵੇਂ ਹੈ?
ਹਾਂ, ਦੰਦਾਂ ਦੀ ਵੀਰੇ ਉੱਤੇ ਆ, ਦਿਖਾਵਾਂ।
ਦਿਖਾਇਓ, ਲਾਈਵ ਚੱਲ ਰਿਹਾ।
ਹਾਂ,
ਇਹ ਦੰਦ ਹੋ ਗਈ ਇਹ।
ਹਾਂ ਜੀ, ਹਾਂ, ਛੇ ਦੰਦ ਹੋ ਗਏ।
ਚਲੋ, ਇਹਦਾ ਕੀ ਡਿਮਾਂਡ ਹੈ ਇਹਦੀ?
ਇਹਦਾ ਵੀਹ ਹਜ਼ਾਰ ਰੁਪਏ ਵੀਰੇ ਜੀ।
ਇਹਦਾ ਵੀਹ ਹਜ਼ਾਰ। ਆਹ ਕਾਲੀ ਪੱਠ ਇਹ ਤਾਜੀ ਸੂਈ ਹੈ।
ਇਹ ਇਹ ਤਾਜ਼ੀ ਹੋਈ ਹੈ ਵੀਰੇ। ਹਾਂ, ਇੱਕ ਦਿਨ ਦੀ ਹੈ।
ਇੱਕ ਮੇਮਣਾ ਹੈ?
ਹਾਂ, ਇਹ ਇੱਕ ਵੇ ਆਉਣਾ ਪਰਸਾ ਵੀਰੇ।
ਕਦੋਂ ਸੂਈ ਹੈ ਇਹ?
ਇਹ ਪਰਸੋਂ ਰਾਤ ਜੀ।
ਪਰਸੋਂ ਰਾਤ ਨੂੰ। ਇਹਦੀ ਕੀ ਡਿਮਾਂਡ ਹੈ?
ਇਹ ਬਾਰਾਂ ਕੁ ਹਜ਼ਾਰ ਰੁਪਏ ਦੇ ਦਾਂਗੇ ਜੀ।
ਦੰਦਾਂ ਦੀ ਕਿਵੇਂ ਇਹ?
ਇਹ ਤਾਂ ਪਹਿ ਪਹਿਲੜ ਹੈ ਜੀ ਜੀ ਪਹਿਲੜੀ ਹੈ ਵਿਚਾਰੀ ਪਹਿਲੇ ਸੂਈ।
ਅੱਛਾ, ਪਹਿਲਣ ਹੀ ਆ। ਇਹ ਬਾਰਾਂ ਦੀ ਦੇ ਦਾਂਗੇ।
ਹਾਂ, ਇਹ ਬੱਕਰਾ ਹੈਗਾ ਜੀ ਜੀ।
ਆਹ ਵਾਲੀ ਇਹ ਬੱਕਰਾ, ਇਹਦੀ ਕੀ ਡਿਮਾਂਡ ਹੈ?
ਇਹ ਦਸ ਹਜ਼ਾਰ ਰੁਪਏ ਦਾ ਵੀਰੇ।
ਦੰਦਾਂ ਦਾ ਕਿਵੇਂ ਆ?
ਦੰਦਾਂ ਦਾ ਇਹ ਸਾਲ ਦਾ ਹੋ ਗਿਆ ਜੀ ਹੁਣ,
ਅੱਛਾ,
ਦੋ ਦੰਦ ਪੂਰੇ ਕਰ ਗਏ ਜੀ।
ਦੋ ਦੰਦ ਪੂਰੇ ਕਰ ਗਏ।
ਜੀ।
ਠੀਕ ਹੈ। ਇਹ ਆਪਣਾ ਕੰਟੈਕਟ ਨੰਬਰ ਬੋਲਿਓ।
ਬਾਹਠ ਤਿੰਨ ਸੌ ਨੱਬੇ ਗਿਆਰਾਂ ਪੰਜ ਸੌ ਚਾਲੀ।
ਹੂੰ ਲੋਕੇਸ਼ਨ ਕੀ ਹੈ ਆਪਣੀ?
ਢੱਡਰੀਆਂ ਜੀ।
ਢੱਡਰੀਆਂ।
ਜੀ।
ਲਓ ਬਾਈ ਦਾ ਨੰਬਰ ਨੋਟ ਕਰੋ ਬਾਈ ਓਏ, ਤੇ ਲਾਈਵ ਨੂੰ ਸ਼ੇਅਰ ਕਰ ਦਿਓ ਚੱਲਦੇ ਚੱਲਦੇ ਨੂੰ। ਹੋਰ ਦਿਖਾਉਣਾ ਤੁਹਾਨੂੰ ਮੈਂ। ਆਹ ਦੇਖੋ ਇੱਧਰ ਤਿੰਨੋਂ ਬੈਠੀਆਂ। ਲਾਈਵ ਨੂੰ ਸ਼ੇਅਰ ਕਰ ਦਿਓ। ਕਿੱਥੋਂ ਆਏ ਜੀ ਆਪਾਂ?
ਭਿੱਖੀ ਤੋਂ ਜੀ।
ਦੋਏ ਨਗ ਆਪਣੇ ਆ?
ਹਾਂ ਹਾਂ ਜੀ, ਦੋ।
ਅਹ ਦੰਦਾਂ ਦੀ ਕਿਵੇਂ ਇਹ?
ਇਹ ਖੀਰੇ ਨੇ ਜੀ।
ਖੀਰੇ ਬੱਕਰੇ ਹੈਗਾ ਦੋਵੇਂ?
ਹਾਂ, ਬੱਕਰੇ ਜੀ ਦੋਵੇਂ ਜੀ।
ਕੀ ਡਿਮਾਂਡ ਹੈ ਇਹਨਾਂ ਦੀ?
ਡਿਮਾਂਡ ਇਹਨਾਂ ਦੇ ਬੱਤੀ ਹਜ਼ਾਰ ਰੁਪਏ।
ਬੱਤੀ ਹਜ਼ਾਰ ਰੁਪਈਆ ਇੱਕ ਦਾ?
ਹਾਂ ਜੀ। ਨਾ ਜੀ, ਦੋਹਾਂ ਦਾ ਜੋੜੀ ਦਾ ਜੀ।
ਦੋਵਾਂ ਦਾ। ਠੀਕ ਹੈ। ਦੇ ਕਿੱਥੇ ਕੁ ਤੱਕ ਦਓਗੇ?
ਕਰ ਲਾਂਗੇ ਬਸ ਸੌਦਾ।
ਮੌਕੇ ਤੇ?
ਹਾਂ
ਦੋਵੇਂ ਬੱਕਰੇ ਹਾਂ।
ਹਾਂ, ਬੱਕਰੇ ਦੰਦਾਂ ਖੀਰੇ ਨੇ, ਖੀਰੇ ਦੋ।
ਦੰਦਾਂ ਦੇ ਕਿਵੇਂ ਨੇ? ਖੀਰੇ ਦੋਵੇਂ। ਆਪਣਾ ਕੀ ਨਾਮ ਹੈ?
ਬਾਬੂ ਰਾਮ ਜੀ।
ਬਾਬੂ ਰਾਮ ਜੀ। ਮੋਬਾਈਲ ਨੰਬਰ ਬੋਲਿਓ।
ਚੁਰਾਸੀ ਤਿੰਨ ਸੌ ਤਿਹੱਤਰ ਸਤਾਨਵੇਂ ਤਿੰਨ ਤਰਤਾਲੀ।
ਰਿਪੀਟ ਕਰ ਦਿਓ।
ਚੁਰਾਸੀ ਤਿੰਨ ਸੌ ਤਿਹੱਤਰ ਸਤਾਨਵੇਂ ਤਿੰਨ ਤਰਤਾਲੀ ਜੀ।
ਤੇ ਆਪਣੀ ਲੋਕੇਸ਼ਨ?
ਲੋਕੇਸ਼ਨ ਥਾਣੇ ਕੋਲੇ ਦਲੇਮਾ ਰੋਡ, ਭੀਖੀ ਜੀ।
ਦਲੇਮਾ ਰੋਡ, ਥਾਣੇ ਦੇ ਕੋਲੇ, ਭੀਖੀ।
ਹਾਂਜੀ।
ਠੀਕ ਹੈ ਜੀ ਬਾਈ, ਕਰੋ ਨੰਬਰ ਨੋਟ। ਦੋਵੇਂ ਬੱਕਰੇ ਵਿਕਾਊ ਨੇ, ਸੋਲਾਂ ਸੋਲਾਂ ਹਜ਼ਾਰ ਮੰਗਦੇ ਆ, ਬੱਤੀ ਹਜ਼ਾਰ ਦੇ ਦੋਵੇਂ। ਬਾਕੀ ਮੌਕੇ ਤੇ ਗੱਲਬਾਤ ਹੋ ਜੂਗੀ। ਆਹ ਦੇਖ ਲਓ ਤੁਸੀਂ, ਦੋਵੇਂ ਬੱਕਰੇ ਆ। ਠੀਕ ਹੈ ਜੀ, ਧੰਨਵਾਦ।
ਹਾਂ ਬਾਈ, ਦੱਸੀ ਮੰਡੀ ਬਾਰੇ ਬੋਲੀ।
ਆਪਣੀ ਇਹ ਮੰਡੀ ਕਰਨੀ।
ਤੁਹਾਡੇ ਕੋਲ ਰਹਿ ਸਕਦਾ ਪਸ਼ੂ ਰੱਖ ਕੇ?
ਹਾਂ ਹਾਂ, ਰੋਟੀ ਪਾਣੀ ਦਾ ਵਧੀਆ ਪ੍ਰਬੰਧ।
ਰੋਟੀ ਪਾਣੀ ਦਾ ਵਧੀਆ ਪ੍ਰਬੰਧ ਆ। ਲੋਕੇਸ਼ਨ
ਜਮਾ ਮੇਨ ਰੋਡ ਦੇ ਉੱਤੇ, ਟੋਲ ਪਲਾਜ਼ੇ ਦੇ ਉੱਪਰ ਜਮਾ
ਟੋਲ ਪਲਾਜ਼ੇ ਦੇ ਬਿਲਕੁਲ ਨੇੜੇ ਆ ਬਾਈ, ਪੱਖੋ ਕੈਂਚੀਆਂ ਵਾਲੇ।
ਰੋਡ ਦੇ।
ਮੋਬਾਈਲ ਨੰਬਰ ਬੋਲੀ,
ਬਾਹਠ ਤਿੰਨ ਇਕਾਨਵੇਂ ਉਨਾਹਠ ਤਿੰਨ, ਬਾਹਠ ਤਿੰਨ ਇਕਾਨਵੇਂ ਉਨਾਹਠ।
ਇੱਕ ਵਾਰੀ ਹੋਰ ਬੋਲ ਦੇ। ਲਓ ਬਾਈ, ਨੰਬਰ ਨੋਟ ਕਰ ਲਓ ਬਾਈ ਦਾ, ਕੋਈ ਜਾਣਕਾਰੀ ਲੈਣੀ ਆ। ਆ ਕਾਰਡ ਤੁਹਾਨੂੰ ਦੁਬਾਰਾ ਦਿਖਾ ਦਿੰਦਾ ਤੇ ਕਰ ਲਓ ਚੈੱਕ। ਤੇ ਦੋ ਤਿੰਨ ਨੰਬਰ ਹੈਗਾ ਸਾਰੇ, ਤੁਸੀਂ ਕਾਲ ਕਰ ਸਕਦੇ ਹੋ ਜਦੋਂ ਵੀ। ਤੇ ਹਾਂ, ਜਦੋਂ ਵੀ ਮਰਜ਼ੀ ਜਾਣਕਾਰੀ ਲੈਣੀ ਆ, ਧਾਲੀਵਾਲ ਬੱਕਰਾ ਮੰਡੀ ਨੇੜੇ ਪੱਖੋ ਕੈਂਚੀਆਂ ਵਾਲਾ ਟੋਲ ਪਲਾਜ਼ਾ ਜਿਹੜਾ। ਇਹ ਬਾਈ ਮਨਜੀਤ ਸਿੰਘ ਆ, ਇਹ ਆਏ ਨੇ ਇੱਥੇ ਧਨੌਲੇ ਮੰਡੀ ਤੇ। ਕਰ ਲਓ ਬਾਈ ਦਾ ਨੰਬਰ ਨੋਟ। ਠੀਕ ਆ ਵੀਰੇ, ਹੋਰ ਦਿਖਾਉਣਾ ਮੈਂ ਤੁਹਾਨੂੰ, ਜੁੜੇ ਰਹੋ ਲਾਈਵ ਦੇ ਨਾਲ। ਆਹ ਦੇਖੋ। ਹਾਂਜੀ ਖਾਨ ਸਾਹਿਬ, ਕੀ ਹਾਲ ਹੈ? ਇਹ ਦੇਖੋ ਜੀ, ਮਲੇਰਕੋਟਲੇ ਤੋਂ ਆਏ ਨੇ। ਇਹ ਧਨੌਲਾ ਬੱਕਰੀਆਂ ਦੀ ਮੰਡੀ ਆ।
ਨਵਾਂ ਨਹੀਂ ਕੋਈ ਮੁੱਲਦੀ ਨਹੀਂ ਕੋਈ ਉਹ ਨਹੀਂ, ਤੁਹਾਨੂੰ ਵੀ ਪਤਾ ਬੱਕਰੀਆਂ ਵਾਲਿਆਂ ਨੂੰ ਕਿਹੜਾ ਵਿੱਚ ਆਹ ਖੜੇ ਨੇ, ਉਸ ਗੱਲ ਨੂੰ ਜੜ ਤੱਕ ਦੇਖ ਲੈਂਦੇ ਵੀ ਕਿ ਹਾਂ ਇਹ ਵਧੀਆ ਲਾਉਣੇ ਆ ਜੀ। ਦੁੱਧ ਨੂੰ ਆਹ ਕਾਠ ਵਾਲੀ ਡੇਅਰੀ ਇੱਕ ਉਹਦੇ ਬਰਾਬਰ ਹੈ, ਮੇਰੇ ਭਰਾ ਦੇ ਘਰੇ ਖੜੀਆਂ ਨੇ ਬੱਕਰੀਆਂ।
ਕਿੱਥੋਂ ਆਏ ਵੀਰ?
ਪੱਖੋ ਕਲਾਂ ਤੋਂ ਜੀ।
ਪੱਖੋ ਕਲਾਂ ਤੋਂ। ਕੀ ਹਾਲ ਚਾਲ ਹੈ? ਕੰਮ ਕਾਰ ਕਿਵੇਂ ਚੱਲ ਰਿਹਾ?
ਠੀਕ ਹੈ ਜੀ, ਵਧੀਆ ਵਧੀਆ ਜੀ।
ਕਿੰਨੇ ਨਗ ਲਿਆਂਦੇ ਆ?
ਅੱਜ ਤਿੰਨ ਲਿਆਤੇ ਜੀ।
ਤਿੰਨ ਨਗ ਲਿਆਂਦੇ। ਕਿਹੜੇ ਕਿਹੜੇ ਦਿਖਾਉਂਗੇ?
ਆਹੀ ਹੈ ਜੀ ਤਿੰਨ।
ਆ ਜਾ ਕੋਲੇ ਆ ਜਾ। ਆਹ ਵਾਲੀ ਆ।
ਹਾਂਜੀ, ਇਹ ਸੂਈ ਹੋਈ ਬੱਕਰੀ ਹੈ ਤਾਜੀ ਜੀ।
ਅਹ ਕਿੰਨੀ ਚਿਰ ਦੀ ਸੂਈ ਹੈ?
ਇਹਨੂੰ ਨੌ ਤਰੀਕ ਦੀ ਸੂਈ ਹੈ ਜੀ।
ਨੌ ਤਰੀਕ ਦੀ ਸੂਈ ਆ।
ਹਾਂਜੀ, ਦੰਦਾਂ ਦੀ ਪੂਰੀ ਹੈ ਜੀ।
ਦੰਦਾਂ ਦੀ ਕਿਵੇਂ ਆ? ਪੂਰੇ ਦੰਦ ਕਰ ਗਈ। ਕੀ ਡਿਮਾਂਡ ਕਰਦੇ ਆਂਗੇ?
ਹਾਂਜੀ, ਇਹਦਾ ਉੱਨੀ ਹਜ਼ਾਰ ਰੁਪਈਆ ਜੀ।
ਉੱਨੀ ਹਜ਼ਾਰ।
ਹਾਂਜੀ, ਲੈਣ ਦੇਣ ਕਰ ਲਾਂਗੇ ਜੀ ਮੌਕੇ ਤੇ।
ਲੈਣ ਦੇਣ ਦਾ ਮੌਕੇ ਤੇ ਹੋਊਗਾ।
ਹਾਂਜੀ, ਇਹ ਪੱਠ ਹੈ ਜੀ।
ਤੇ ਆਹ ਵਾਲੀ ਇਹ ਪੱਠ ਹੈ।
ਆਹ ਬੈਠਾ ਜਿਹੜਾ ਬੱਕਰਾ ਹੈ।
ਇਹ ਇਹ ਬੱਕਰਾ ਬੱਕਰਾ ਕਿ ਬੱਕਰਾ ਕਿੰਨੇ ਦਾ ਆਂਦਾ?
ਖੀਰੇ ਨੇ ਜੀ ਇਹ ਦੋਨੇ।
ਦੋਨੇ ਖੀਰੇ ਨੇ।
ਹਾਂ, ਕੱਚੇ ਖੀਰੇ ਨੇ ਜੀ।
ਡਿਮਾਂਡ ਕੀ ਆ
ਇਹਦਾ ਨੌ ਹਜ਼ਾਰ ਰੁਪਈਆ ਮੰਗਦਾ ਜੀ।
ਡੱਬੇ ਦਾ?
ਹਾਂ, ਪੱਠ ਦਾ ਜੀ।
ਡੱਬੇ ਇਹ ਪੱਠ ਹੈਗੀ, ਇਹ ਨੌ ਹਜ਼ਾਰ।
ਹਾਂਜੀ ਹਾਂਜੀ, ਬੱਕਰੇ ਦਾ ਜੀ ਚੌਦਾਂ ਹਜ਼ਾਰ ਰੁਪਈਆ ਮੰਗਦਾ।
ਤੇ ਬੱਕਰੇ ਦਾ? ਇਹਦਾ ਚੌਦਾਂ ਹਜ਼ਾਰ।
ਹਾਂ,
ਠੀਕ ਆ। ਆ ਮੇਮਣੇ ਕਿਹੜੀ ਉਹਦੇ ਨੇ ਬੱਕਰੀ ਦੇ?
ਇਹਦਾ ਇੱਕ ਹੈ ਜੀ, ਕਹਿਰਾ ਮੇਮਣਾ ਇਹਦਾ।
ਆ ਦੋ ਜਿਹੜੇ ਦੋ ਮੇਮਣੇ ਨੇ ਉਹ ਆਪਣੇ ਨਹੀਂ ਹੈਗੇ।
ਉਹ ਉਧਰ ਨੇ ਜੀ ਦੂਜੇ ਨੇ। ਹਾਂਜੀ,
ਅ, ਠੀਕ ਆ। ਦੇਖੋ ਬਈ ਕਰੋ, ਆ ਬੱਕਰਾ ਆ ਗਿਆ। ਕਿੰਨੀ ਕੀਮਤ ਹੈ ਇਹਦੀ?
ਇਹਦਾ ਚੌਦਾਂ ਹਜ਼ਾਰ ਜੀ,
ਇਹਦਾ ਚੌਦਾਂ ਡਿਮਾਂਡ ਆ ਬੱਕਰੀ ਦੀ, ਪੱਠ ਦੀ ਨੌ ਹਜ਼ਾਰ, ਇਹਦੀ ਇਹਦੀ ਉੱਨੀ ਹਜ਼ਾਰ।
ਇਹਦੀ ਨੌ ਹਜ਼ਾਰ, ਉੱਨੀ ਹਜ਼ਾਰ। ਹਾਂਜੀ,
ਇਧਰ ਆ ਕੇ ਨੰਬਰ ਬੋਲ ਬਾਈ।
ਚੁਰਾਨਵੇਂ ਛੇ ਸੌ ਪੈਂਤੀ ਜੀ, ਇਕਾਹਠ ਪੰਜ ਸੌ ਅਠੱਤੀ ਜੀ।
ਲਓ ਬਾਈ, ਨੰਬਰ ਇੱਕ ਵਾਰੀ ਹੋਰ ਬੋਲ ਦੇ ਕਰਾਂ।
ਚੁਰਾਨਵੇਂ ਛੇ ਸੌ ਪੈਂਤੀ ਜੀ, ਇਕਾਹਠ ਪੰਜ ਸੌ ਅਠੱਤੀ।
ਲਓ ਬਾਈ, ਕਰ ਲਓ ਨੰਬਰ ਨੋਟ। ਬਾਈ ਅੱਜ ਧਨੌਲੇ ਦੀ ਮੰਡੀ ਤੇ ਆਇਆ ਤੇ ਆਪਣੀ ਲੋਕੇਸ਼ਨ ਦੱਸੀ।
ਲੋਕੇਸ਼ਨ ਪੱਖੋ ਕਲਾਂ ਜੀ।
ਪੱਖੋਂ ਕਲਾਂ ਤੋਂ ਜਦੋਂ ਮਰਜ਼ੀ ਤੁਸੀਂ ਕਾਲ ਕਰਕੇ, ਜੇ ਅੱਜ ਨਾ ਸੇਲ ਹੋਈਆਂ ਤਾਂ ਬਾਈ ਕਰ ਲੈ ਗੱਲ ਬਾਈ ਨਾਲ, ਹਨਾ?
ਹਾਂ ਹੂੰ, ਝੋਲਾ ਲਾ ਕੇ ਵੀ ਦਿਖਾ ਦਿੰਦੇ।
ਤੇ ਹਾਂ, ਝੋਲਾ ਲਾ ਕੇ ਦਿਖਾ ਦੇਗਾ। ਲਓ ਜੀ, ਆਹ ਕਰ ਲਓ ਚੈੱਕ।
ਬਹੁਤ ਚੰਗੀ ਹੈ ਜੀ ਦੁੱਧ ਨੂੰ ਇਹ।
ਹਾਂ, ਥਣ ਸਾਫ ਆ, ਦੇਖ ਲਓ।
ਤੀਜਾ ਸੂ ਤੀਜਾ ਸੂਆ ਜੀ।
ਤੀਜਾ ਸੂਆ ਹੋ ਗਿਆ।
ਹਾਂਜੀ, ਤੀਜਾ।
ਠੀਕ ਆ ਜੀ, ਕਰ ਲਓ ਬਾਈ ਦਾ ਨੰਬਰ ਨੋਟ। ਹੋਰ ਦਿਖਾਉਂਦੇ ਆ। ਆਹ ਲਓ ਜੀ, ਕੀ ਹਾਲ ਚਾਲ ਆ ਜੀ?
ਠੀਕ ਹੈ ਜੀ।
ਅੱਜ ਕਿੰਨੇ ਨਗ ਲਿਆਂਦੇ ਨੇ?
ਸੱਤ ਬੱਕਰੀਆਂ ਆਪਾਂ ਪਹਿਲੇ ਦਿਨ ਲਿਆਂਦੀਆਂ ਆਪਾਂ ਤਾਂ।
ਕਾਫੀ ਦਿਨਾਂ ਬਾਅਦ ਦਰਸ਼ਨ ਹੋਏ ਨੇ। ਕੰਮ ਕਾਰ ਕਿੱਦਾਂ ਚੱਲ ਰਿਹਾ?
ਵਧੀਆ ਗੜਾ ਚੱਲੀ ਜਾਂਦਾ।
ਵਧੀਆ ਚੱਲ ਰਿਹਾ। ਕਿੰਨੇ ਪਸ਼ੂ ਨੇ ਅੱਜ?
ਸੱਤ ਬੱਕਰੀਆਂ
ਸੱਤ ਬੱਕਰੀਆਂ। ਕੀ ਕੀ ਰੇਟ ਦੀਆਂ ਨੇ?
ਰੇਟ ਤੇ ਚੜਾਉਂਦੀਆਂ ਉੱਠੀਆਂ।
ਹਾਏ ਹਾਏ,
ਮੈਂ ਤਾਂ ਕਹਿੰਦਾ ਵੀ ਜਵਾਖੇ ਨੇ ਕਰਾ ਦਿਆਂ।
ਹੈ
ਆਪਾਂ ਤਾਂ ਥੋੜੀ ਜਿਹੀ ਗੱਲ ਘੱਟ ਰੱਖ ਕੇ ਆਈ ਜੋ ਵਿਕਣਾ ਮੌਕਾ ਵਿਕਣਾ
ਨਾ, ਉਹ ਡਿਮਾਂਡ ਕੀ ਕਰਦੇ ਆ? ਗਾਹਕ ਵੀ ਐਂ ਪੁੱਛੂਗਾ ਕਿ ਵੀ ਡਿਮਾਂਡ ਕੀ ਆ।
ਆ। ਗਾਹਕ ਕੋਈ ਜਾਂਦਾ ਸੀ ਬਾਹਰ, ਸਾਰੇ ਪਾਈਆਂ ਹੋਈਆਂ ਨੇ।
ਅੱਛਾ, ਠੀਕ ਹੈ। ਆਹ ਦੇਖ ਲਓ ਵੀ ਬੱਕਰੀਆਂ। ਚਲੋ ਮੋਬਾਈਲ ਨੰਬਰ ਤਾਂ ਦੇ ਦੋਗੇ?
ਹਾਂ, ਮੋਬਾਈਲ ਨੰਬਰ ਦੇ ਦੂ ਮੁੰਡਾ।
ਪਹਿਲਾਂ ਤੁਸੀਂ ਬੱਕਰੀਆਂ ਦੇਖੋ ਅੱਜ, ਬੱਕਰੀਆਂ ਵਧੀਆ ਨੇ। ਮੈਂ ਤੁਹਾਨੂੰ ਨੰਬਰ ਵੀ ਦਿੰਦਾ। ਇਹ ਧਨੌਲੇ ਦੀ ਮੰਡੀ ਹੈ ਬੱਕਰੀਆਂ ਦੀ। ਆਹ ਦੇਖ ਲਓ, ਹਰ ਬੁੱਧਵਾਰ ਨੂੰ ਲੱਗਦੀ ਹੈ ਛੰਨਾ ਰੋਡ ਦੇ ਉੱਤੇ। ਨੰਬਰ ਮੈਂ ਤੁਹਾਨੂੰ ਲੈ ਕੇ ਦਿੰਦਾ, ਕੋਈ ਜਾਣਕਾਰੀ ਲੈਣੀ ਆ। ਪੂਰੀ ਵਧੀਆ ਤਕੜੀਆਂ ਬੱਕਰੀਆਂ ਨੇ। ਆਹ ਦੇਖ ਲਓ।
ਲਾ ਦੇ ਮੈਨੂੰ ਪਤਾ ਤੂੰ ਕਿੰਨੀ ਬੱਕਰੀ ਆ।
ਹਾਂਜੀ, ਮੋਬਾਈਲ ਨੰਬਰ ਬੋਲੋ।
ਮੁੰਡੇ ਨੂੰ ਆ ਜਾ ਦੇ ਦਾ, ਇੱਥੇ ਆ ਜਾ।
ਕਿੱਥੇ ਆ?
ਉਹ ਤਾਂ ਜਾਣਦਾ ਨਹੀਂ ਮੇਰੇ ਵਰਗੇ। ਇਹ ਐਂ ਕੱਢ ਲੈ ਗੱਲ ਮਾਲ ਹੈਗੀ ਨਾ ਚੁਗਣ ਲੈ।
ਤੁਹਾਡੇ ਕੋਲ ਫੋਨ ਹੈਗਾ?
ਨੰਬਰ ਕੱਢਣਾ ਫੋਨ ਪੜਾ ਉਹ ਵੀ ਜਾਣਦਾ।
ਆਈ ਭੱਜ ਕੇ। ਓਏ, ਫੋਨ ਚਲਾਉਣਾ ਆਉਂਦਾ ਤੁਹਾਨੂੰ? ਆਹ ਫੋਨ ਕਰਿਓ ਮੇਰੇ ਨੰਬਰ ਤੇ, ਇਹ ਤੇ ਮਾਰੋ ਚੁਰਾਨਵੇਂ ਇੱਕ ਤਿਹੱਤਰ ਚੁਰਾਸੀ ਨੌ ਸੌ ਉੱਨੀ ਤੇ।
ਨੋ ਲੱਗ ਇਹ ਨੰਬਰ ਕੱਢ ਪਹਿਲਾਂ ਯਾਰ,
ਲਓ ਜੀ, ਨੰਬਰ ਦੋ, ਆਹ ਨੰਬਰ ਤੇ ਕਾਲ ਮਾਰ।
ਨੰਬਰ ਮੰਗਦੀ ਯਾਰ।
ਬੋਲੇ ਜੀ।
ਮੇਰਾ ਨੰਬਰ ਲਾਓ ਤੁਸੀਂ ਚੁਰਾਨਵੇਂ ਇੱਕ ਤਿਹੱਤਰ
ਹਾਂ, ਇਹ ਵਾਲਾ ਰੋਡ ਲਿਖਿਆ ਜਾਂ ਹੁਣ ਨਹੀਂ ਲਿਖਿਆ। ਆ ਹੈਗਾ ਯਾਰ, ਆ ਦੇਖ,
ਚੁਰਾਨਵੇਂ ਜੀ।
ਹੈਗਾ।
ਆਹੀ ਪਰ ਬਸ ਗਿਆ ਆ ਪਰ ਲੈ ਤਮੂੜੀ।
ਲਓ ਜੀ, ਅਸਪਾਲ ਕਲਾਂ।
ਹਾਂ
ਲਓ ਜੀ, ਮੈਂ ਤੁਹਾਨੂੰ ਨੰਬਰ ਵੀ ਦਿਖਾਉਣਾ। ਕਾਰਡ ਛਪਾ ਲਓ ਤੁਸੀਂ ਤਾਂ, ਵੀਰਾ ਸਿੰਘ ਅਸਪਾਲ ਕਲਾਂ, ਹਨਾ ਜੀ?
ਹਾਂ ਹਾਂ,
ਤੇ ਨੰਬਰ ਇਹਨਾਂ ਦਾ ਹੈਗਾ, ਪਰਚੀ ਬਹੁਤ ਇਕੱਠੀ ਹੋ ਰਹੀ ਹੈ,
ਸੀ ਬੱਚੇ ਨੇ ਮਗਰ
ਇੱਕ ਮਿੰਟ ਜੀ।
ਦੇਖਣ ਤਾਂ ਲਾਈ ਆਪਾਂ ਬੱਕਰੀ ਕਹਿੰਦੇ ਨਹੀਂ ਖੜ ਲਾਈ ਯਾਰ।
ਲਓ ਜੀ, ਜੇ ਤੁਸੀਂ ਆਹ ਬੱਕਰੀਆਂ ਖਰੀਦਣੀਆਂ ਨੇ, ਪਹਿਲਾਂ ਬੱਕਰੀਆਂ ਦੁਬਾਰੇ ਦੇਖ ਲਓ। ਜੇ ਆਹ ਬੱਕਰੀਆਂ ਖਰੀਦਣੀਆਂ ਤੁਸੀਂ ਨੇ, ਵੀਰਾ ਸਿੰਘ ਅਸਪਾਲ ਕਲਾਂ ਦੀਆਂ ਨੇ, ਉਹ ਬੈਠੇ ਨੇ ਅੰਦਰ, ਉਹ ਦੇਖੋ ਕੁਰਸੀ ਤੇ। ਇਹਨਾਂ ਦਾ ਨੰਬਰ ਹੈਗਾ ਪਚਾਨਵੇਂ ਨੌ ਸੌ ਅਠਾਈ ਜ਼ੀਰੋ ਪੈਂਹਠ ਸਤਵੰਜਾ, ਇਹਨਾਂ ਬੱਕਰੀਆਂ ਵਾਸਤੇ। ਆਹ ਲਓ, ਕਰ ਲਓ ਚੈੱਕ।
ਪਚਾਨਵੇਂ ਨੌ ਸੌ ਅਠਾਈ ਜ਼ੀਰੋ ਪੈਂਹਠ ਸਤਵੰਜਾ, ਇਹਤੇ ਤੁਸੀਂ ਕਾਲ ਕਰ ਸਕਦੇ ਹੋ। ਲਓ ਜੀ, ਦੇਖ ਲਓ ਬੱਕਰੀਆਂ, ਅਸਪਾਲ ਕਲਾਂ ਨੇੜੇ ਧਨੌਲਾ ਹੈ ਨਾ ਜੀ। ਆ ਲਓ, ਆ ਲਓ ਜੀ,
ਉਹਦੇ ਕੋਲ ਹੀ ਆ।
ਠੀਕ ਹੈ।
ਪਤਾ ਲੱਗਿਆ ਵੀ ਕਹਿੰਦੇ ਮੰਡੀ ਹੈ, ਚੱਲ ਮੈਂ ਕਿਹਾ
ਚਲੋ ਕੋਈ ਨਹੀਂ।
ਠੀਕ ਹੈ ਜੀ, ਫਿਰ ਮੈਂ ਲਾ
ਕਿਵੇਂ ਹੋ?
ਠੀਕ ਆ ਅੰਕਲ ਜੀ।
ਸਤਿ ਸ਼੍ਰੀ ਅਕਾਲ। ਓ ਕਾਲੂ ਆ। ਲਓ, ਚਿੱਟੀ ਬੱਕਰੀ, ਚਿੱਟੇ ਮੇਮਣੇ ਆ ਦੇਖੋ। ਹੂੰ ਦੰਦਾਂ ਦੀ ਕਿਵੇਂ ਬੱਕਰੀ ਜੀ ਇਹ?
ਹੈ ਤਾਂ ਤਾਂ ਹੁਣ ਅਜੇ ਬਸ ਜਵਾਨੀ ਚ ਹਜੇ ਹੋਈ ਨਹੀਂ ਪੂਰੀ, ਹਜੇ ਕੱਚੀ ਹੋਈ ਹੈ।
ਦੰਦਾਂ ਦੀ ਕਿਵੇਂ ਆ? ਅੱਛਾ ਜੀ। ਆ ਮਗਰ ਮੇਮਣੇ ਕੀ ਨੇ?
ਪੱਠ ਬੱਕਰਾ ਜੀ,
ਇੱਕ ਪੱਠ ਇੱਕ ਬੱਕਰਾ। ਕਦੋਂ ਸੂਈ ਇਹ?
ਇਹਨੂੰ ਹੋ ਅੱਜ ਪੰਜਵਾਂ ਦਿਨ ਹੈ ਜੀ।
ਅੱਛਾ, ਇਹਦੀ ਕੀ ਡਿਮਾਂਡ ਕਰਦੇ ਆਪਾਂ?
ਮਾਨਤਾ ਦਾ ਛੱਬੀ ਹਜ਼ਾਰ ਰੁਪਇਆ ਜੀ।
ਠੀਕ ਆ ਜੀ। ਲਓ ਜੀ ਦੇਖੋ, ਕਿੱਥੋਂ ਆਏ ਆਪਾਂ?
ਢੱਡਰੀਆਂ ਦੇ ਜੀ।
ਢੱਡਰੀਆਂ ਤੋਂ। ਲਓ ਜੀ ਬੱਕਰੀ ਦੇਖੋ, ਆ ਦੋ ਇਹਦੇ ਮਗਰ ਮੇਮਣੇ ਹੈਗੇ ਆ, ਆ ਚਿੱਟੇ ਚਿੱਟੇ ਆ ਦੇਖੋ।
ਹੂੰ। ਇਹ ਤਾਂ ਯਾਰ ਇੱਕ ਦੋ ਦੋ ਦੱਸੀ ਇਹਨਾਂ ਦਾ ਜਵਾਕਾਂ ਨੇ ਕਹਿ ਦੇ ਵੀ ਗੱਲ ਕਰ
ਲਓ ਜੀ, ਮੋਬਾਈਲ ਨੰਬਰ ਜ਼ਿਆਦਾ ਤੁਹਾਡੇ?
ਤੇਰਾਂ ਨਾ ਜੀ।
ਮੋਬਾਈਲ ਨੰਬਰ ਢੱਡਰੀਆਂ ਤੋਂ ਆਏ ਨੇ। ਆ ਦੇਖੋ ਜੀ, ਇਹਨਾਂ ਨਾਲ ਕਰ ਲਿਓ ਗੱਲ ਜਦੋਂ ਕੋਈ ਨੇੜੇ ਤੇੜੇ ਹੈ।
ਗੁਲਾਬੀ ਚਮੜੀ ਦੇ ਨਹੀਂ ਮਿਲਣੇ।
ਹਾਂ,
ਇੱਕ ਹੀ ਇਹਦੇ ਦਿਨਾਂ ਚ ਰਹਿੰਦੇ, ਕੱਚੀ ਆ ਬੱਕਰੀ ਦਾ ਨਹੀਂ ਵੀ।
ਹੋਰ ਅੱਗੇ ਚੱਲਦੇ।
ਹਾਂਜੀ ਡਾਕਟਰ ਸਾਹਿਬ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਚਾਲ ਹੈ ਜੀ?
ਬੜਾ ਵਧੀਆ, ਹੋਰ ਸੁਣਾਓ?
ਘਰ ਪਰਿਵਾਰ ਦੀ ਸੁਣਾਓ, ਚੜ੍ਹਦੀ ਕਲਾ, ਬਾਲ ਪਰਿਵਾਰ, khetibadi ਦਾ ਕੀ ਹਾਲ ਹੈ?
ਵਧੀਆ, ਤੁਸੀਂ ਦੱਸੋ? ਜਮਾ ਐਨ ਕਿਰਪਾ ਤੁਹਾਡੀ, ਜਮਾ ਤੁਹਾਡੀ ਵਧੀਆ ਜੀ, ਵਧੀਆ ਜਮਾ।
ਕੰਮ ਕਾਰ ਕੀ ਲੈ ਕੇ ਆਏਂਗੇ ਅੱਜ?
ਬਸ ਠੀਕ ਹੈ ਜੀ, ਵਧੀਆ। ਆ ਲਿਆਈ ਜੀ ਤਿੰਨ ਮੇਮਣੇ ਤੇ ਇੱਕ ਆਹ ਬੱਕਰਾ।
ਅੱਛਾ ਜੀ, ਆਹ ਦੇਖੋ, ਤੁਹਾਨੂੰ ਬੱਕਰੀਆਂ ਦਿਖਾਵਾਂ ਮੈਂ ਲਾਈਵ ਦੇ ਵਿੱਚੋਂ। ਆਹ ਤਾਂ ਬੱਕਰੀ ਦੇਖੋ, ਫਿਰ ਆਪਾਂ ਜਾਣਕਾਰੀ ਵੀ ਲਵਾਂਗੇ। ਆਹ ਮੇਮਣੇ, ਇਹ ਮੇਮਣੇ ਇਹਦੀ ਨੇ ਕਿ ਅਲੱਗ-ਅਲੱਗ ਨੇ?
ਬੱਕਰਾ ਜੀ ਇਹ ਬੱਕਰਾ ਨਹੀਂ ਜੀ, ਆਹ ਬੱਕਰਾ ਜੀ, ਇਹ ਵੀ ਬੱਕਰਾ ਜੀ, ਮੇਮਣੇ ਅੱਡ।
ਅੱਛਾ, ਇਹ ਵੀ ਬੱਕਰਾ, ਆਹ ਮੇਮਣੇ ਨੇ।
ਹਾਂਜੀ ਹਾਂਜੀ, ਇਹ ਮੇਮਣੇ ਨੇ, ਇਹਨਾਂ 'ਚ ਵੀ ਇੱਕ ਬੱਕਰਾ ਜੀ।
ਅੱਛਾ, ਇਹਨਾਂ 'ਚ ਇੱਕ ਬੱਕਰਾ ਕਿਹੜਾ ਜੀ?
ਆਹ ਬੱਕਰਾ ਜੀ, ਆਹ ਦੋ ਪੱਠਾਂ ਨੇ।
ਆਹ ਲਓ ਜੀ, ਇਹ ਹੈਗੇ ਛੋਟੇ ਬੱਕਰੇ। ਆਹ ਲਓ ਜੀ, ਇਹ ਪੱਠਾ ਕੀ ਜੀ?
ਹਾਂਜੀ, ਆਹ ਵੀ ਪੱਠ ਹੈ ਕਾਲੀ ਜੀ।
ਉਹ ਵੀ ਪੱਠਾ ਹੈ। ਲਓ ਜੀ, ਇਹ ਵੀ ਬੱਕਰਾ, ਇਹ ਮੂੰਹ ਇਹਦਾ ਬੱਕਰੀ ਵਰਗਾ।
ਜੀ
ਆਹ ਦੇਖੋ,
ਇਹ ਬੱਕਰੀਆਂ 'ਚ ਰਹਿੰਦਾ ਜ਼ਿਆਦੇ ਹੈ।
ਆਹ ਉਹ ਇਹ ਜਿਹੀ ਨਸਲ ਬਣ ਗਈ ਇਹ।
ਮਾਂ ਨਾਲ ਹੀ ਹਲੇ ਤੇ ਭੱਜਿਆ ਤੁਰਿਆ ਫਿਰਦਾ।
ਕੀ ਡਿਮਾਂਡ ਹੈ ਜੀ ਇਹਨਾਂ ਦੀ?
ਡਿਮਾਂਡ ਬਸ ਜਿੱਥੇ ਜੇ ਕੋਈ ਹਿਸਾਬ ਚ ਆਊ ਜੀ।
ਮੌਕੇ ਤੇ ਕਰੋਗੇ?
ਹਾਂ, ਮੌਕੇ ਦੀ ਕਰ ਲਾਂਗੇ।
ਠੀਕ ਹੈ। ਆਪਣੀ ਲੋਕੇਸ਼ਨ ਕੀ ਹੈ? ਧਨੌਲਾ, ਬਸ ਮੰਡੀ ਦੇ ਨਾਲ ਹੀ ਹੈ।
ਆਹ ਸੀ ਜੀ, ਬਸ ਇੱਥੋਂ ਨਾਲ ਹੀ ਆਪਣਾ ਮਕਾਨ ਹੈ ਜੀ ਧਨੌਲਾ, ਨਾਲ ਲੱਗ ਮੈਂ ਧਨੌਲਾ ਜੀ।
ਠੀਕ ਹੈ, ਮੋਬਾਈਲ ਨੰਬਰ ਬੋਲੋ।
ਪਚਾਨਵੇਂ ਜ਼ੀਰੋ ਪੰਦਰਾਂ ਜੀ, ਪੰਦਰਾਂ ਸੱਤ ਸੌ ਛਿਆਨਵੇਂ।
ਹਾਂਜੀ, ਇੱਕ ਵਾਰੀ ਰਿਪੀਟ ਕਰ ਦਿਓ।
ਪਚਾਨਵੇਂ ਜ਼ੀਰੋ ਪੰਦਰਾਂ ਜੀ, ਪੰਦਰਾਂ ਸੱਤ ਸੌ ਛਿਆਨਵੇਂ।
ਹਾਂਜੀ, ਲਓ ਜੀ, ਕਰੋ ਨੰਬਰ ਨੋਟ। ਆਹ ਬੱਕਰਾ ਦੇਖੋ, ਇਹ ਸੇਲ ਤੇ ਆ। ਡਿਮਾਂਡ ਆ, ਮੌਕੇ ਤੇ ਗੱਲਬਾਤ ਹੋਊਗੀ ਸਾਰੀ, ਹੈ ਨਾ। ਇਹਦੇ ਇੱਕ ਛੋਟਾ ਬੱਕਰਾ ਤੇ ਦੋ ਪੱਠਾ ਹੈਗੀਆਂ, ਦੋ ਬੱਕਰੇ ਇੱਕ ਪੱਠ, ਦੋ ਇੱਕ ਬੱਕਰਾ ਦੋ ਪੱਠਾ ਨੇ।
ਹਾਂਜੀ, ਨਹੀਂ ਜੀ, ਇੱਕ ਬੱਕਰਾ ਦੋ ਪੱਠਾ ਜੀ,
ਆਹ ਦੇਖ ਸਕਦੇ ਹੋ, ਨੰਬਰ ਤੁਹਾਨੂੰ ਦੇ ਦਿੱਤਾ ਤੇ ਗੱਲਬਾਤ ਤੁਸੀਂ ਮੋਬਾਈਲ ਤੇ ਕਰ ਸਕਦੇ ਹੋ।
ਇੱਕ ਆ ਵੱਡਾ ਬੱਕਰਾ ਜੀ।
ਲਓ ਜੀ, ਲੋਕੇਸ਼ਨ ਹੈਗੀ ਆ ਧਨੌਲੇ ਦੀ। ਹੋਰ ਦਿਖਾਣਾ ਵਾ ਤੁਹਾਨੂੰ, ਆ ਜਾਓ। ਇਧਰ ਕੁਲਚੇ ਵਾਲੇ ਖੜੇ ਨੇ। ਆਹ ਦੇਖੋ, ਗੱਡੀਆਂ ਭਰ ਭਰ ਕੇ ਆਉਂਦੀਆਂ ਇੱਥੇ ਬੱਕਰੀਆਂ, ਬਹੁਤ ਰਸ਼ ਹੋਣ ਲੱਗਿਆ ਹੁਣ। ਆਹ ਲਓ, ਲਓ ਜੀ, ਹੁਣ ਆਪਾਂ ਕਰਦੇ ਹਾਂ ਲਾਈਵ ਬੰਦ, ਫਿਰ ਮਿਲਦੇ ਹਾਂ ਦੁਬਾਰੇ ਜਲਦੀ।